ਵਾਮਭਾਗੰ ਪਾਣੌ ਮਹਾਸਾਯਕ ਚਾਰੁਚਾਪੰ ਨਮਾ ਮੰਗਲਮ ਪੁੰਡਰੀਕਾక్ష ਵੇਦੈ।
ਬਾਜੀ ਆਸ਼ੀਰਵਾਦ ਲੈਣ ਆਇਆ ਅੱਜ। ਪਹਿਲਾਂ ਤਾਂ ਸਾਰਿਆਂ ਨੂੰ ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ? ਤੁਸੀਂ ਵਿਚਰ ਰਹੇ ਹੋ, ਪਹਿਲੀ ਵਾਰੀ ਮੋਗਾ ਤੇ ਦੂਜੀ ਵਾਰ ਜਾ ਰਹੇ ਹੋ।
ਸਾਰੀਆਂ 9 ਦੀਆਂ 9 ਕਨਸਟੀਟਿਊਂਸੀਆਂ ਦੇ ਵਿੱਚ ਮੈਂ ਗਿਆ ਜੀ, ਦੋ ਦੋ ਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ। ਲੋਕ ਬਹੁਤ ਉਤਸ਼ਾਹਿਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ, ਬਹੁਤ ਸਪੋਰਟ ਕਰ ਰਹੇ ਨੇ।
ਤੁਹਾਡੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ ਜੀ ਕਈ ਜਗ੍ਹਾ।
ਤੇ ਉਹ ਤਾਂ ਹੁੰਦਾ ਹੀ ਹੈ ਜੀ ਕੁਛ ਨਾ ਕੁਛ। ਸਾਰੀ ਦੁਨੀਆ ਨੂੰ ਤਾਂ ਬੰਦਾ ਖੁਸ਼ ਵੀ ਨਹੀਂ ਕਰ ਸਕਦਾ, ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ।
ਕਰਮ ਜੀ, ਹੰਸਰਾਜ ਹੰਸ ਨਾਲ ਦੋਸਤੀ ਵੀ ਹੈ ਤੇ ਕਿਸ ਤਰ੍ਹਾਂ ਇਸ ਚੁਣਾਵ ਮੈਦਾਨ ਦੇ ਵਿੱਚ ਲੜਿਆ ਜਾਏ?
ਦੇਖੋ ਜੀ, ਉਹਨਾਂ ਦੀ ਆਪਣੀ ਵਿਚਾਰਧਾਰਾ ਆਪਣੀ, ਸਾਡੀ ਆਪਣੀ ਹੈ। ਬਾਕੀ ਉਹ ਸਾਥੋਂ ਵੱਡੇ ਨੇ, ਉਹਨਾਂ ਦੀ ਰਿਸਪੈਕਟ ਹੈ।
ਆਮ ਆਦਮੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ, ਲੇਕਿਨ ਹਜੇ ਕਾਂਗਰਸ ਦਾ ਬਾਕੀ ਹੈ। ਕੀ ਲੱਗ ਰਿਹਾ ਕਿ ਕੋਈ ਵੱਡਾ ਚਿਹਰਾ ਕਾਂਗਰਸ ਵੱਲੋਂ ਆ ਸਕਦਾ ਹੈ?
ਹਾਂਜੀ, ਕੋਈ ਵੀ ਆ ਸਕਦਾ, ਸਾਰਿਆਂ ਨੂੰ ਆਉਣ ਦਾ ਅਧਿਕਾਰ ਹੈ ਜੀ, ਸਾਰੇ ਆਉਣ।
ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਪੂਰੀ ਤਿਆਰੀ ਹੈ ਜੀ, ਫੁੱਲ।
ਅਨਮੋਲ ਜੀ, ਅੱਜ ਰਾਮਨੌਮੀ ਦਾ ਦਿਨ ਹੈਗਾ ਤੇ ਫਿਰ ਅੱਜ ਕੁਛ ਭਗਤੀਮय ਹੋ ਜੇ ਥੋੜਾ ਜਿਹਾ।
ਹਾਂਜੀ, ਇਹ ਮੇਰੇ ਲਈ ਟਾਸਕ ਹੈ, ਮੈਂ ਬਹੁਤ ਘੱਟ ਮਤਲਬ ਧਾਰਮਿਕ ਗਾਇਆ ਜੀ, ਬਾਕੀ
ਧਰਮ ਤਾਂ ਸਾਰੇ ਇੱਕੋ ਹੀ ਆ ਜੀ, ਕੋਈ ਵੀ ਸ਼ਬਦ ਗਾਇਆ ਜਾ ਸਕਦਾ ਜੀ ਕਿਸੇ ਵੀ ਤਿਉਹਾਰ ਦੇ ਉੱਤੇ।
ਦੇਖੋ। ਮਤਲਬ ਰੱਬ ਮਾਂ ਦਾ ਸੁਣਾ ਦੇਣਾ, ਮਾਂ ਦੇ ਮੰਦਿਰ 'ਚ ਬੈਠੇ ਹਾਂ।
ਹਾਂ ਹਾਂ, ਮਾਂ ਦਾ ਹੋ ਗਿਆ।
ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਓਏ ਦੁਨੀਆ ਵਾਲਿਓ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਜੈ ਸ਼੍ਰੀ ਰਾਮ। ਅੱਜ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਸਾਡੇ ਸਮੂਹ ਦੇਸ਼ ਵਾਸੀਆਂ ਨੂੰ ਰਾਮ ਨੌਮੀ ਦੀਆਂ ਲੱਖ ਲੱਖ ਵਧਾਈਆਂ। ਭਗਵਾਨ ਸ਼੍ਰੀ ਰਾਮ ਜੀ ਔਰ ਸੀਤਾ ਮਈਆ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖਣ ਔਰ ਸਭ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ, ਲੰਮੀਆਂ ਉਮਰਾਂ ਬਖਸ਼ਣ, ਤਰੱਕੀਆਂ ਬਖਸ਼ਣ। ਜੈ ਸ਼੍ਰੀ ਰਾਮ।
ਬਾਜੀ ਆਸ਼ੀਰਵਾਦ ਲੈਣ ਆਇਆ ਅੱਜ। ਪਹਿਲਾਂ ਤਾਂ ਸਾਰਿਆਂ ਨੂੰ ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ? ਤੁਸੀਂ ਵਿਚਰ ਰਹੇ ਹੋ, ਪਹਿਲੀ ਵਾਰੀ ਮੋਗਾ ਤੇ ਦੂਜੀ ਵਾਰ ਜਾ ਰਹੇ ਹੋ।
ਸਾਰੀਆਂ 9 ਦੀਆਂ 9 ਕਨਸਟੀਟਿਊਂਸੀਆਂ ਦੇ ਵਿੱਚ ਮੈਂ ਗਿਆ ਜੀ, ਦੋ ਦੋ ਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ। ਲੋਕ ਬਹੁਤ ਉਤਸ਼ਾਹਿਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ, ਬਹੁਤ ਸਪੋਰਟ ਕਰ ਰਹੇ ਨੇ।
ਤੁਹਾਡੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ ਜੀ ਕਈ ਜਗ੍ਹਾ।
ਤੇ ਉਹ ਤਾਂ ਹੁੰਦਾ ਹੀ ਹੈ ਜੀ ਕੁਛ ਨਾ ਕੁਛ। ਸਾਰੀ ਦੁਨੀਆ ਨੂੰ ਤਾਂ ਬੰਦਾ ਖੁਸ਼ ਵੀ ਨਹੀਂ ਕਰ ਸਕਦਾ, ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ।
ਕਰਮ ਜੀ, ਹੰਸਰਾਜ ਹੰਸ ਨਾਲ ਦੋਸਤੀ ਵੀ ਹੈ ਤੇ ਕਿਸ ਤਰ੍ਹਾਂ ਇਸ ਚੁਣਾਵ ਮੈਦਾਨ ਦੇ ਵਿੱਚ ਲੜਿਆ ਜਾਏ?
ਦੇਖੋ ਜੀ, ਉਹਨਾਂ ਦੀ ਆਪਣੀ ਵਿਚਾਰਧਾਰਾ ਆਪਣੀ, ਸਾਡੀ ਆਪਣੀ ਹੈ। ਬਾਕੀ ਉਹ ਸਾਥੋਂ ਵੱਡੇ ਨੇ, ਉਹਨਾਂ ਦੀ ਰਿਸਪੈਕਟ ਹੈ।
ਆਮ ਆਦਮੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ, ਲੇਕਿਨ ਹਜੇ ਕਾਂਗਰਸ ਦਾ ਬਾਕੀ ਹੈ। ਕੀ ਲੱਗ ਰਿਹਾ ਕਿ ਕੋਈ ਵੱਡਾ ਚਿਹਰਾ ਕਾਂਗਰਸ ਵੱਲੋਂ ਆ ਸਕਦਾ ਹੈ?
ਹਾਂਜੀ, ਕੋਈ ਵੀ ਆ ਸਕਦਾ, ਸਾਰਿਆਂ ਨੂੰ ਆਉਣ ਦਾ ਅਧਿਕਾਰ ਹੈ ਜੀ, ਸਾਰੇ ਆਉਣ।
ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਪੂਰੀ ਤਿਆਰੀ ਹੈ ਜੀ, ਫੁੱਲ।
ਅਨਮੋਲ ਜੀ, ਅੱਜ ਰਾਮਨੌਮੀ ਦਾ ਦਿਨ ਹੈਗਾ ਤੇ ਫਿਰ ਅੱਜ ਕੁਛ ਭਗਤੀਮय ਹੋ ਜੇ ਥੋੜਾ ਜਿਹਾ।
ਹਾਂਜੀ, ਇਹ ਮੇਰੇ ਲਈ ਟਾਸਕ ਹੈ, ਮੈਂ ਬਹੁਤ ਘੱਟ ਮਤਲਬ ਧਾਰਮਿਕ ਗਾਇਆ ਜੀ, ਬਾਕੀ
ਧਰਮ ਤਾਂ ਸਾਰੇ ਇੱਕੋ ਹੀ ਆ ਜੀ, ਕੋਈ ਵੀ ਸ਼ਬਦ ਗਾਇਆ ਜਾ ਸਕਦਾ ਜੀ ਕਿਸੇ ਵੀ ਤਿਉਹਾਰ ਦੇ ਉੱਤੇ।
ਦੇਖੋ। ਮਤਲਬ ਰੱਬ ਮਾਂ ਦਾ ਸੁਣਾ ਦੇਣਾ, ਮਾਂ ਦੇ ਮੰਦਿਰ 'ਚ ਬੈਠੇ ਹਾਂ।
ਹਾਂ ਹਾਂ, ਮਾਂ ਦਾ ਹੋ ਗਿਆ।
ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਓਏ ਦੁਨੀਆ ਵਾਲਿਓ।